ਛੋਟਾ ਜਿਹਾ ਮਾਸੂਮ ਬੱਚਾ ਆਪਣੇ ਪਿਤਾ ਦੇ ਲਈ ਰੋ ਰੋ ਕੇ ਤੜਫ ਰਿਹਾ ਹੈ। ਇਸ ਬੱਚੇ ਦਾ ਦੁੱਖ ਇਸ ਸਮੇਂ ਕੋਈ ਨਹੀਂ ਸਮਝ ਸਕਦਾ, ਕਿਉਂ ਜੋ ਉਹ ਪਿਤਾ ਜਿਸ ਦੇ ਨਾਲ ਉਹ ਫੋਨ ਦੇ ਰਾਹੀਂ ਗੱਲ ਕਰਕੇ ਹੀ ਆਪਣਾ ਦਿਲ ਭਰ ਲੈਂਦਾ ਸੀ ਅਤੇ ਤਰ੍ਹਾਂ ਤਰ੍ਹਾਂ ਦੀਆਂ ਖਵਾਹਿਸ਼ਾਂ ਆਪਣੇ ਪਿਓ ਨੂੰ ਫੋਨ ਦੇ ਰਾਹੀਂ ਦੱਸਦਾ ਹੁੰਦਾ ਸੀ। ਇਸੇ ਦੇ ਹੀ ਜ਼ਰੀਏ ਜਦੋਂ ਪਰਿਵਾਰਕ ਮੈਂਬਰਾਂ ਦੇ ਕੰਨੀ ਇਹ ਗੱਲ ਪਈ ਕਿ ਉਹਨਾਂ ਦਾ ਜਵਾਨ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਹੁਣ ਇਹ ਛੋਟੇ-ਛੋਟੇ ਮਾਸੂਮ ਬੱਚੇ ਆਪਣੇ ਪਿਤਾ ਨੂੰ ਹਮੇਸ਼ਾ-ਹਮੇਸ਼ਾ ਦੇ ਲਈ ਗਵਾ ਚੁੱਕੇ ਨੇ। ਇਸ ਦੇ ਨਾਲ ਹੀ ਇੱਕ ਵੱਡਾ ਦਰਦ ਇਹ ਵੀ ਪਤਾ ਲੱਗਿਆ ਕਿ ਇੱਕ ਮਹੀਨਾ ਪਹਿਲਾਂ ਹੀ ਇਹ ਵਿਅਕਤੀ ਆਪਣੀ ਧੀ ਦਾ ਵਿਆਹ ਕਰਕੇ ਗਿਆ ਸੀ ਅਤੇ ਉਸ ਦਾ ਕਰਜ਼ਾ ਵੀ ਇਸ ਪਰਿਵਾਰ ਦੇ ਸਿਰ ਚੜ੍ਹਿਆ ਹੋਇਆ। ਇੱਕ ਪਾਸੇ ਆਰਥਿਕ ਤੰਗੀ, ਦੂਸਰੇ ਪਾਸੇ ਉਹ ਸਹਾਰਾ ਜਿਸ ਤੇ ਮਾਂ ਆਪਣੇ ਬੱਚਿਆਂ ਨੂੰ ਪਾਲ ਰਹੀ ਸੀ। ਘਰ ਦਾ ਖਰਚਾ ਉਸੇ ਦੇ ਨਾਲ ਹੀ ਚੱਲਦਾ ਸੀ ਅਤੇ ਨਾਲ ਹੀ ਬੱਚਿਆਂ ਦੇ ਸਕੂਲ ਦੀ ਫੀਸ ਅਤੇ ਵਿਆਹ ਦਾ ਖਰਚਾ ਵੀ ਉਸੇ ਰਾਹੀਂ ਹੀ ਕੀਤਾ ਗਿਆ ਸੀ। ਹੁਣ ਇਸ ਸਮੇਂ ਇਹ ਪਰਿਵਾਰ ਮਜਬੂਰ ਹੋ ਚੁੱਕਿਆ ਹੈ, ਜਿਨ੍ਹਾਂ ਦੇ ਕੋਲ ਜੀਣ ਦਾ ਸਹਾਰਾ ਵੀ ਨਹੀਂ ਬਚਿਆ ਅਤੇ ਭਵਿੱਖ ਦੇ ਵਿੱਚ ਉਹ ਕੀ ਕਰਨਗੇ, ਇਸ ਗੱਲ ਨੂੰ ਲੈ ਕੇ ਵੀ ਪਰਿਵਾਰ ਚਿੰਤਾ ਦੇ ਵਿੱਚ ਹੈ। ਇਸ ਮੌਕੇ ਤੇ ਜਿੱਥੇ ਪੂਰਾ ਪਰਿਵਾਰ ਫੁੱਟ-ਫੁੱਟ ਕੇ ਰੋ ਰਿਹਾ ਸੀ, ਉੱਥੇ ਹੀ ਮਾਸੂਮ ਬੱਚੇ ਆਪਣੇ ਪਿਤਾ ਦੀਆਂ ਗੱਲਾਂ ਨੂੰ ਦੁਹਰਾ ਕੇ ਇਹੀ ਕਹਿ ਰਹੇ ਸਨ ਕਿ ਇੰਜ ਕਿਉਂ ਹੋ ਗਿਆ। ਇਹ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਧੀ ਦਾ ਵਿਆਹ ਕਰਨ ਤੋਂ ਬਾਅਦ ਦੁਬਈ ਦੇ ਵਿੱਚ ਫਲਾਈਟ ਚੜ੍ਹ ਗਿਆ ਇਹ ਪਿਤਾ ਤੇ ਉੱਥੇ ਜਾਣ ਤੋਂ ਬਾਅਦ ਉਸ ਨੂੰ ਦਿਲ ਦਾ ਦੌਰਾ ਪਿਆ ਤੇ ਉਸੇ ਦੇ ਵਿੱਚ ਉਸਨੇ ਆਪਣੀ ਜਾਨ ਗਵਾ ਦਿੱਤੀ। ਬੀਤੇ ਦਿਨੀ ਕਿੰਜ ਸਰਪੰਚ ਨੂੰ ਫੋਨ ਆਇਆ ਤੇ ਇਹ ਕਰਦੇ ਕਰਦੇ ਪਰਿਵਾਰਕ ਮੈਂਬਰਾਂ ਤੱਕ ਖਬਰ ਪਹੁੰਚੀ ਕਿ ਉਹਨਾਂ ਦਾ ਪੁੱਤ ਹੁਣ ਦੁਨੀਆ ਦੇ ਵਿੱਚ ਨਹੀਂ, ਜਿਸ ਤੋਂ ਬਾਅਦ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਪਰਿਵਾਰ ਦਾ ਕਹਿਣਾ ਸੀ ਕਿ ਸਾਡੀ ਆਰਥਿਕ ਮਦਦ ਵੀ ਕੀਤੀ ਜਾਵੇ ਅਤੇ ਸਰਕਾਰ ਦੇ ਅੱਗੇ ਬੇਨਤੀ ਕੀਤੀ ਗਈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਕਿਸੇ ਵੀ ਤਰ੍ਹਾਂ ਪਹੁੰਚਾ ਦਿੱਤੀ ਜਾਵੇ।
ਤੁਹਾਡੇ ਕੀ ਨਾਮ ਉਹਨਾਂ ਦਾ?
ਮੇਰੇ ਬ੍ਰਦਰ ਲੱਗਦੇ ਸੀ। ਉਹਨਾਂ ਦਾ ਨਾਮ ਪਰਮਜੀਤ ਸਿੰਘ।
ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਗੱਲ?
ਭਾਜੀ, ਉੱਥੋਂ ਦਾ ਸਰਪੰਚ ਨੂੰ ਫੋਨ ਆਇਆ ਸੀਗਾ। ਉੱਥੋਂ ਪਹਿਲਾਂ ਆਇਆ ਸੀਗਾ ਇੱਥੇ, ਅੰਬੈਸੀ ਵਾਲਿਆਂ ਨੇ ਕੀਤਾ ਸੀਗਾ ਗੁਰਦਾਸਪੁਰ, ਤੇ ਗੁਰਦਾਸਪੁਰ ਵਾਲਿਆਂ ਕੀਤਾ ਧਾਰੀਵਾਲ ਥਾਣੇ, ਜਿਹੜੇ ਧਾਰੀਵਾਲ ਵਾਲੇ ਥਾਣੇ ਵਾਲਿਆਂ ਨੇ ਇੱਥੇ ਕੀਤਾ ਜੇ ਸਰਪੰਚ ਨੂੰ, ਤੇ ਸਰਪੰਚ ਦੱਸ ਕੇ ਗਿਆ ਸੀਗਾ ਸਾਨੂੰ ਘਰ ਇੱਥੇ। ਉਹ ਕਹਿੰਦੇ ਸੀਗੇ ਮਤਲਬ ਕਿ ਉਹਨਾਂ ਦੀ ਨਾ ਬਾਹਰ ਨਾ ਹਾਰਟ ਅਟੈਕ ਨਾਲ ਨਾ ਮੌਤ ਹੋ ਗਈ ਹੈ।
ਹਾਂਜੀ। ਤੇ ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਗਰੀਬ ਭਰਾ ਵਾ, ਭਾਬੀ ਸਾਡੀ ਦੇ ਬੱਚੇ ਛੋਟੇ ਛੋਟੇ ਆ ਜੀ, ਤੇ ਮਤਲਬ ਕਿ ਇਹਨੂੰ ਕੁਛ ਵੀ ਹੈਲਪ ਕੀਤੀ ਜਾਵੇ। ਤੇ ਮੇਰੇ ਹੋਰ ਵੀ ਦਾਨੀ ਵੀਰ ਬਾਹਰ ਬੜੇ ਬੜੇ ਦਾਨੀ ਨੇ, ਮੈਂ ਵੀ ਬਾਹਰ ਵਾਂ, ਬੜੀ ਮਦਦ ਕਰਦੇ ਨੇ ਗਰੀਬਾਂ ਦੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਿਰ 10 ਲੱਖ ਕਰਜ਼ਾ ਵਾ, ਵਿਆਹ ਕਰਕੇ ਗਏ ਆ ਹੁਣ ਅਜੇ ਆਪਣੀ ਗੁੱਡੀ ਦਾ, ਤੇ ਉਹ ਵੀ ਮੇਰੇ ਵੀਰ ਮਦਦ ਕਰਨ, ਵੱਧ ਤੋਂ ਵੱਧ ਚੜ੍ਹ ਕੇ ਮਦਦ ਕਰਨ ਮੇਰੇ ਭਰਾ। ਸਾਊਦੀ ਵਾਲੇ ਵੀ ਮੇਰੇ ਭਰਾ ਵੱਧ ਤੋਂ ਵੱਧ ਮਦਦ ਕਰਨ। ਸਾਡਾ ਗਰੁੱਪ ਬਣਿਆ ਇੱਕ, ਉਹ ਵੀ ਮੇਰੇ ਵੀਰ ਜਿਹੜੇ ਆ ਨਾ ਜੱਸੀ ਹੁਣੀ, ਉਹ ਵੀ ਵੱਧ ਤੋਂ ਵੱਧ ਮਦਦ ਕਰਨ ਮੇਰੇ ਵੀਰ ਇੱਥੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਨੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।
ਤੁਹਾਡੇ ਕੀ ਨਾਮ ਉਹਨਾਂ ਦਾ?
ਮੇਰੇ ਬ੍ਰਦਰ ਲੱਗਦੇ ਸੀ। ਉਹਨਾਂ ਦਾ ਨਾਮ ਪਰਮਜੀਤ ਸਿੰਘ।
ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਗੱਲ?
ਭਾਜੀ, ਉੱਥੋਂ ਨਾ ਸਰਪੰਚ ਨੂੰ ਫੋਨ ਆਇਆ ਸੀਗਾ ਉੱਥੋਂ, ਪਹਿਲਾਂ ਆਇਆ ਸੀਗਾ ਇੱਥੇ ਅੰਬੈਸੀ ਵਾਲਿਆਂ ਨੇ ਕੀਤਾ ਸੀਗਾ ਗੁਰਦਾਸਪੁਰ, ਤੇ ਗੁਰਦਾਸਪੁਰ ਵਾਲਿਆਂ ਕੀਤਾ ਧਾਰੀਵਾਲ ਥਾਣੇ, ਜਿਹੜੇ ਧਾਰੀਵਾਲ ਵਾਲੇ ਥਾਣੇ ਵਾਲਿਆਂ ਨੇ ਇੱਥੇ ਕੀਤਾ ਜੀ ਸਰਪੰਚ ਨੂੰ। ਤੇ ਸਰਪੰਚ ਦੱਸ ਕੇ ਗਿਆ ਸੀਗਾ ਸਾਨੂੰ ਘਰ ਇੱਥੇ। ਉਹ ਕਹਿੰਦੇ ਸੀਗੇ ਮਤਲਬ ਕਿ ਉਹਨਾਂ ਦੀ ਨਾ ਬਾਹਰ ਨਾ ਹਾਰਟ ਅਟੈਕ ਨਾਲ ਨਾ ਮੌਤ ਹੋ ਗਈ ਹੈ। ਹਾਂਜੀ। ਤੇ ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਗਰੀਬ ਭਰਾ ਵਾ, ਭਾਬੀ ਸਾਡੀ ਦੇ ਬੱਚੇ ਛੋਟੇ ਛੋਟੇ ਆ ਜੀ, ਤੇ ਮਤਲਬ ਕਿ ਇਹਨੂੰ ਕੁਛ ਵੀ ਹੈਲਪ ਕੀਤੀ ਜਾਵੇ। ਤੇ ਮੇਰੇ ਹੋਰ ਵੀ ਦਾਨੀ ਵੀਰ ਬਾਹਰ ਬੜੇ ਬੜੇ ਦਾਨੀ ਨੇ, ਮੈਂ ਵੀ ਬਾਹਰ ਵਾਂ, ਬੜੀ ਮਦਦ ਕਰਦੇ ਨੇ ਗਰੀਬਾਂ ਦੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਿਰ 10 ਲੱਖ ਕਰਜ਼ਾ ਵਾ, ਵਿਆਹ ਕਰਕੇ ਗਏ ਆ ਹੁਣ ਅਜੇ ਆਪਣੀ ਗੁੱਡੀ ਦਾ, ਤੇ ਉਹ ਵੀ ਮੇਰੇ ਵੀਰ ਮਦਦ ਕਰਨ, ਵੱਧ ਤੋਂ ਵੱਧ ਚੜ੍ਹ ਕੇ ਮਦਦ ਕਰਨ ਮੇਰੇ ਭਰਾ। ਸਾਊਦੀ ਵਾਲੇ ਵੀ ਮੇਰੇ ਭਰਾ ਵੱਧ ਤੋਂ ਵੱਧ ਮਦਦ ਕਰਨ। ਸਾਡਾ ਗਰੁੱਪ ਬਣਿਆ ਇੱਕ, ਉਹ ਵੀ ਮੇਰੇ ਵੀਰ ਜਿਹੜੇ ਆ ਨਾ ਜੱਸੀ ਹੁਣੀ, ਉਹ ਵੀ ਵੱਧ ਤੋਂ ਵੱਧ ਮਦਦ ਕਰਨ ਮੇਰੇ ਵੀਰ ਇੱਥੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਨੇ ਆ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ, ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।